ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਹੈਗੇ ਨੇ ਨਵੇਂ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਤੀਆਂ ਤੋਂ ਅਸੀਂ ਹੋ ਗਏ ਵਿਹਲੇ, ਸੁੱਖ ਨਾਲ ਤੀਆਂ ਵਧੀਆ ਨਿਕਲ ਗਈਆਂ ਤੇ ਆ ਗਏ ਅਸੀਂ ਫੇਰ ਘਰ ਦੇ ਕੰਮਾਂ ਕਾਰਾਂ 'ਚ। ਵੈਸੇ ਤੇ ਜਿੱਦਣ ਤੀਆਂ ਸੀਗੀਆਂ ਉਦੋਂ ਵੀ ਕਰਕੇ ਗਏ ਸੀਗੇ ਅਸੀਂ। ਤੇ ਹੁਣ ਅਸੀਂ ਵਾਪਸ ਆ ਚੁੱਕੇ ਹਾਂ ਆਪਣੀ ਰੂਟੀਨ ਤੇ। ਹੁਣ ਮੈਂ ਇੱਧਰ ਧੋ ਰਹੀ ਹਾਂ ਕੱਪੜੇ, ਇੱਕ ਪਾਸੇ ਮੈਂ ਲਾ ਰੱਖੀ ਆ ਮਸ਼ੀਨ, ਇੱਕ ਪਾਸੇ ਮੈਂ ਬਣਾ ਰਹੀ ਹਾਂ ਨਾਲ ਖਾਣਾ। ਤੇ ਆਫਟਰ that ਮੈਂ ਫਤਿਹ ਹੋਰਾਂ ਨੂੰ ਤੇ ਪ੍ਰਨੀਤ ਨੂੰ ਕਰਾਉਂਗੀ ਕੰਮ। ਤੇ ਮੌਸਮ ਬਹੁਤ ਹੀ ਜ਼ਿਆਦਾ ਘੈਂਟ ਹੋ ਚੁੱਕਿਆ ਯਾਰ। ਕੱਲ ਵੀ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ, ਅੱਜ ਵੀ ਮੌਸਮ ਠੀਕ ਸੀਗਾ, ਥੋੜਾ ਜਿਹਾ ਮੀਂਹ ਪਿਆ ਸੀਗਾ। ਜਿਹੜੀ ਸਰਦੀ ਹੈਗੀ ਆ ਉਹ ਆਉਣ ਵਾਲੀ ਹੈ, ਉਹ ਗਰਮੀ, ਪਸੀਨੇ ਵਾਲੀ ਗਰਮੀ ਤੋਂ ਤੁਹਾਨੂੰ ਛੁਟਕਾਰਾ ਮਿਲੂਗਾ ਹੁਣ। ਤੇ ਫਾਈਨਲੀ ਜਿਹੜੇ ਏਸੀ ਹੈਗੇ ਨੇ ਉਹਨਾਂ ਨੂੰ ਵੀ ਥੋੜਾ ਬਹੁਤਾ, ਅਜੇ ਥੋੜਾ ਕੁ ਮਹੀਨਾ ਕੁ ਮੈਨੂੰ ਲੱਗਦਾ ਚੱਲਣਗੇ, ਪਰ ਫਿਰ ਵੀ ਥੋੜਾ ਬਹੁਤਾ ਸਾਹ ਮਿਲਿਆ। ਅੱਗੇ ਇੱਕੋ ਦਮ ਅਸੀਂ ਸਕੂਲ ਤੋਂ ਆ ਕੇ ਏਸੀ ਔਨ ਕਰ ਲੈਂਦੇ ਹੁੰਦੇ ਸੀਗੇ, ਬਟ ਹੁਣ ਫੈਨ ਥੱਲੇ ਬੈਠੇ ਰਹਿੰਦੇ ਆ, ਸਹੀ ਲੱਗਦਾ, ਇੰਨਾ ਜ਼ਿਆਦਾ ਇੰਨੀ ਮਤਲਬ ਗਰਮੀ ਲੱਗਦੀ ਨਹੀਂ ਹੈਗੀ। ਤੇ ਤੀਆਂ ਬਹੁਤ ਹੀ ਵਧੀਆ ਰਹੀਆਂ, ਬਹੁਤ ਜ਼ਿਆਦਾ ਸਾਰਿਆਂ ਨੇ ਬਹੁਤ ਖੁੱਲ੍ਹ ਕੇ ਐਨ ਪੂਰਾ ਇੰਜੋਏ ਕੀਤਾ। ਬਾਕੀ ਤੁਸੀਂ ਵਲੌਗ ਦੇਖ ਹੀ ਲਿਆ ਹੋਣਾ ਸਾਰਿਆਂ ਜਣਿਆਂ ਨੇ। ਜਿਹੜਾ ਮੇਰਾ ਵਲੌਗ ਸੀਗਾ ਉਹਦੇ 'ਚ ਆਪਾਂ ਨੇ ਸਿਰਫ ਗੱਲਾਂ ਹੀ ਜ਼ਿਆਦਾ ਮਾਰੀਆਂ ਸੀਗੀਆਂ। ਜਿਹੜਾ ਡਾਂਸ ਵਾਲਾ ਸੀਗਾ ਜਾਂ ਜ਼ਿਆਦਾ ਗਿੱਧਾ ਸੀਗਾ ਉਹ ਦੀਦੀ ਹੋਰਾਂ ਦੇ ਵਲੌਗ 'ਚ ਹੈਗਾ, ਉੱਥੇ ਤੁਸੀਂ ਦੇਖ ਲਿਆ ਹੋਊਗਾ, ਜਾਂ ਜਦੋਂ ਉਹਨਾਂ ਦਾ ਵਲੌਗ ਆਊਗਾ ਉਹਦੇ ਵਿੱਚ ਤੁਸੀਂ ਦੇਖੋਗੇ। ਤੇ ਬਾਕੀ ਬਣੇ ਰਹੋ ਵਲੌਗ ਦੇ ਵਿੱਚ ਜੀ। ਹੁਣ ਜੋ ਕੁਝ ਸ਼ਾਮਾਂ ਦਾ ਆਪਾਂ ਕੰਮ ਕਾਰ ਕਰ ਰਹੇ ਹਾਂ, ਜੋ ਰੂਟੀਨ ਹੈਗੀ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਲਓ ਜੀ, ਇਹ ਜਿਹੜਾ ਮੇਰੇ ਸਿਸਟਰ ਨੇ ਮੈਨੂੰ ਜਾਂ ਬ੍ਰਦਰ ਨੇ ਕਿਹਾ ਸੀਗਾ ਕਿ ਤੁਸੀਂ ਆਪਣੀ ਜਿਹੜੀ ਰੂਟੀਨ ਹੈਗੀ ਆ ਉਹ ਸ਼ੇਅਰ ਕਰੋ, ਸੋ ਮੈਂ ਉਹਦੇ ਵਾਸਤੇ ਸਪੈਸ਼ਲ ਵਲੌਗ ਸ਼ੂਟ ਕਰ ਰਹੀ ਹਾਂ। ਪਹਿਲਾਂ ਮੈਂ ਤੁਹਾਨੂੰ ਈਵਨਿੰਗ ਦਾ ਦੱਸ ਚੁੱਕੀ ਹਾਂ, ਮੈਂ ਕੱਪੜੇ ਵਾਸ਼ ਕਰਤੇ, ਡਿਨਰ ਜਿਹੜਾ ਸੀਗਾ ਉਹ ਬਣਾਤਾ ਸੀਗਾ। ਤੇ ਆਫਟਰ that ਮੈਂ ਕੀ ਕੀਤਾ, ਕੱਪੜੇ ਆ ਦੇਖੋ ਸਾਰੇ ਇੱਧਰ ਫਤਿਹ ਦੀ, ਫਤਿਹ ਨੇ ਸਵੇਰੇ ਆਹੀ ਡਰੈਸ ਪਾ ਕੇ ਜਾਣੀ ਹੈ, ਯੂਨੀਫਾਰਮ ਨਹੀਂ ਪਾ ਕੇ ਜਾਣੀ। ਮੈਂ ਆਹ ਸੂਟ ਪਾ ਕੇ ਜਾਊਂਗੀ, ਪਰਨੀਤ ਦੀ ਯੂਨੀਫਾਰਮ, ਪੈਂਟ, ਸ਼ਰਟ, ਤੇ ਇਹ ਮੈਂ ਸਾਰਾ ਕੁਝ ਇੱਥੇ ਪ੍ਰੈਸ ਕਰਕੇ ਰੱਖ ਦਿੱਤਾ। ਤੇ ਮੈਂ ਸਾਰਾ ਇੱਥੇ ਪ੍ਰੈਸ ਕਰਕੇ ਰੱਖ ਦਿੱਤਾ। ਹੁਣ ਬਸ ਅੱਜ ਮੇਰਾ ਖਾਣਾ ਲੇਟ ਹੋ ਗਿਆ ਤੇ ਬਸ ਮੈਂ ਆਪਣੀ ਪਹਿਲਾਂ ਮੈਡੀਸਿਨ ਲੈ ਕੇ ਇਸ ਤੋਂ ਬਾਅਦ ਮੈਂ ਖਾਊਂਗੀ ਖਾਣਾ, ਇਸ ਤੋਂ ਬਾਅਦ ਫਿਰ ਮੈਂ ਸੋ ਜਾਊਂਗੀ। ਤੇ ਆਫਟਰ that ਤੁਹਾਨੂੰ ਮੈਂ ਸਵੇਰ ਦੀ ਰੂਟੀਨ ਦਿਖਾਊਂਗੀ ਕਿ ਸਵੇਰੇ ਮੈਂ ਕਿੰਨੇ ਵਜੇ ਉੱਠਦੀ ਹਾਂ ਤੇ ਉੱਠਣ ਤੋਂ ਬਾਅਦ ਜੋ ਵੀ ਸਾਰੇ ਕੰਮ ਕਾਰ ਹੁੰਦੇ ਨੇ ਉਹ ਸਾਰੇ ਮੈਂ ਤੁਹਾਨੂੰ ਦਿਖਾਊਂਗੀ। ਠੀਕ ਹੈ ਜੀ।
6 0 ਦਾ 0।
ਫਸਟਲੀ ਗੁੱਡ ਮਾਰਨਿੰਗ ਬੋਲੋ ਸਭ ਨੂੰ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਚਲੋ।
Good morning everyone.
ਬੋਲੋ।
Good morning everyone.
ਚਲੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
Very good.
ਹੁਣ ਮੈਂ ਉੱਠ ਗਿਆ, ਹੁਣ ਮੈਂ ਸਾਰੇ ਦੂਜੇ ਕੱਪੜੇ ਪਾ ਲਏ, ਮੈਂ ਸਕੂਲ ਵਾਲੇ ਵੀ ਪਾ ਕੇ ਜਾਣੇ ਆ। ਸਾਡੇ ਸਕੂਲ 'ਚ ਫੰਕਸ਼ਨ ਹੈ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਮੈਨੂੰ 6 ਦਾ ਟੇਬਲ ਦੱਸਣਾ ਵਾ।
ਹਾਂਜੀ।
6 0 ਦਾ 0, 6 1 za 6, 6 2 za 12, 6 3 za 18, 6 4 za 24, 6 5 za 30, 6 6 za 36, 6 7 za 42, 6 7 za ਨਾ, 6 8 za 48, 6 9 za 54, 6 10 za 60।
Very good.
ਮੈਂ ਜਦੋਂ ਆਪਣਾ ਟੈਸਟ ਕਰੂੰਗਾ
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। ਹਾਂਜੀ।
ਜਦੋਂ ਆਪਣਾ ਮੈਂ ਟੈਸਟ ਕਰੂੰਗਾ ਨਾ, ਹਾਂਜੀ, ਮੈਂ ਟੇਬਲ ਬੋਲੂੰਗਾ ਔਰ ਉੱਥੇ ਲਿਖਦੇ ਰਹੂੰਗਾ।
ਠੀਕ ਹੈ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। ਤੇ ਲਓ ਜੀ, ਤੁਹਾਡੀ ਡਿਮਾਂਡ ਜਿਹੜਾ ਵਲੌਗ ਹੈਗਾ ਉਹ ਆ ਰਿਹਾ ਹੈ। ਤੇ ਇੱਧਰ ਮੈਂ ਰੈਡੀ ਹੋ ਚੁੱਕੀ ਹਾਂ ਨਹਾ ਧੋ ਕੇ, ਫਤਿਹ ਸਿੰਘ ਵੀ ਰੈਡੀ ਹੋ ਚੁੱਕਿਆ ਹੈ। ਟਿਫਨ ਫਤਿਹ ਸਿੰਘ ਦਾ ਪੈਕ ਹੋ ਚੁੱਕਿਆ ਹੈ, ਪਰਨੀਤ ਦਾ ਵੀ ਟਿਫਨ ਪੈਕ ਹੋ ਚੁੱਕਿਆ ਹੈ। ਬਸ ਹੁਣ ਮੇਰਾ ਰਹਿ ਗਿਆ ਹੈ, ਮੈਂ ਕਰਨਾ। ਤੇ ਇਸ ਤੋਂ ਬਾਅਦ ਬਸ ਹੁਣ ਮੈਂ ਆਪਣੀ ਗੁੱਤ ਗੱਤ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਪੀਊਂਗੀ ਆਪਣਾ ਚਾਹ ਪਾਣੀ, ਬ੍ਰੇਕਫਾਸਟ ਜੋ ਵੀ ਕਰਨਾ ਹੈ, ਠੀਕ ਹੈ। ਮੈਂ ਬੜੀ ਮਤਲਬ ਕੋਸ਼ਿਸ਼ ਕੀਤੀ ਵੀ ਨਹੀਂ, ਅੱਜ ਤਾਂ ਵਲੌਗ ਪਾਣਾ ਹੀ ਪਾਣਾ ਪਾਣਾ, ਨਹੀਂ ਤਾਂ ਮੇਰੀ ਭੈਣ ਜਾਂ ਮੇਰੇ ਭਰਾ ਉਹਨਾਂ ਨੇ ਰੁੱਸ ਜਾਣਾ ਵੀ ਅਸੀਂ ਗਗਨ ਨੂੰ ਕਿੰਨੀ ਵਾਰੀ ਕਹਿ ਦਿੱਤਾ। ਇੱਧਰ ਦੇਖੋ, ਫਤਿਹ ਰੈਡੀ ਹੋ ਕੇ ਇੱਦਾਂ ਮਸਤੀ ਕਰਦਾ। ਫਤਿਹ ਨਾ ਰੈਡੀ ਹੋ ਕੇ ਸਕੂਲ ਤੋਂ ਰੋਜ਼ ਇੰਨੀ ਮਸਤੀ ਕਰਦਾ, ਇੰਨੀ ਮਸਤੀ ਕਰਦਾ। ਨਹੀਂ ਨਹੀਂ, ਟਿੰਡੇ ਟਿੰਡੇ। ਲਓ ਜੀ, ਪਰਨੀਤ ਸਿੰਘ, good morning.
Good morning.
ਹਾਂਜੀ।
ਵਾਚ ਮੇਰੀ।
ਵਾਚ। ਤੇ ਟਾਈਮ 6:45 ਦਾ ਹੋ ਚੁੱਕਿਆ, ਅਸੀਂ ਸਾਰੇ ਰੈਡੀ ਹਾਂ। ਮੇਰੀ ਵੈਨ ਆਉਣੀ 7:20 ਤੇ, ਪਰਨੀਤ ਹੋਰਾਂ ਦੀ ਵੈਨ ਆਉਣੀ ਹੈ 7:25 ਕਿਤੇ ਪਰਨੀਤ ਹੋਰਾਂ ਦੀ ਆਉਂਦੀ ਹੈ। ਤੇ ਚਲੋ ਜੀ, ਹੁਣ ਟਾਈਮ ਬਹੁਤ ਲੱਗ ਰਿਹਾ ਕਿਉਂਕਿ ਮੇਰੇ ਵਾਸਤੇ ਸਵੇਰੇ 2-2 ਮਿੰਟ ਕੀਮਤੀ ਨੇ ਤੇ ਮੈਂ ਹੋ ਜਾ ਰੈਡੀ, ਫਿਰ ਇਸ ਤੋਂ ਬਾਅਦ ਤੁਹਾਨੂੰ ਮਿਲਦੇ। ਚਲੋ ਜੀ, ਆ ਲਓ ਜੀ, ਮੈਂ ਆਪਣੀ ਆਹ ਬੋਟਲ ਦੇ ਵਿੱਚ ਥੋੜ੍ਹੀ ਜਿਹੀ ਚਾਹ ਪਾ ਕੇ ਲੈ ਕੇ ਜਾਂਦੀ ਹਾਂ। ਹੁਣ ਆਪਾਂ ਰੈਡੀ ਹੋ ਚੁੱਕੇ ਹਾਂ ਸਾਰੇ ਜਾਣੇ ਤੇ ਹੁਣ ਅਸੀਂ ਚੱਲੇ ਹਾਂ ਬਾਹਰ। ਬਾਹਰਲੇ ਮੁਲਕ ਨਹੀਂ, ਗੇਟ ਅੱਗੇ ਚੱਲੇ ਹਾਂ ਸਾਰੇ ਜਾਣੇ, ਵੇਟ ਕਰਾਂਗੇ ਆਪਣੀ ਵੈਨਾਂ ਦੀ।
ਚਲੋ।
ਬੱਚਾ ਪਾਰਟੀ ਸਣੇ ਮੈਂ।
ਪਤਾ ਨਹੀਂ ਕੀ ਹੈ ਪੁੱਤ।
ਇੱਧਰ ਆਪਣੀ ਵਾਟਰ ਬੋਟਲ ਵੱਡੀ ਵਾਲੀ, ਇੱਧਰ ਆਪਣਾ ਬੈਗ, ਇੱਧਰ ਆਪਣਾ ਦੁਪੱਟਾ।
ਮੈਂ ਮੈਂ ਵੀ ਆ ਗਈ।
ਰੂਟੀਨ ਤੇ ਮੈਂ ਕੱਲ ਇਹ ਕੱਪੜੇ ਜੀ ਆਪਾਂ ਸੋਫੇ ਤੇ ਪਾ ਰੱਖੇ ਨੇ ਕਿਉਂਕਿ ਰਾਤੀ ਫਿਰ ਮੌਸਮ ਖਰਾਬ ਸੀਗਾ ਤੇ ਮੈਂ ਕਿਹਾ ਕਿਤੇ ਬਾਹਰ ਮੀਂਹ ਨਾ ਆ ਜਾਵੇ, ਸੋ ਤਾਂ ਕਰਕੇ ਕੱਪੜੇ ਅਸੀਂ ਫਟਾਫਟ ਅੰਦਰ ਪਾ ਦਿੱਤੇ ਤੇ ਰਾਤੀ ਸੱਚੀ ਮੀਂਹ ਆ ਵੀ ਗਿਆ ਸੀਗਾ। ਤੇ ਹੁਣ ਬਸ ਮੇਰੀ ਵੈਨ ਤੇ ਮੈਨੂੰ ਲੱਗਦਾ ਜਸਟ ਆਉਣ ਹੀ ਵਾਲੀ ਹੈ, ਬਸ 7:20 ਹੋ ਗਏ ਨੇ, 7:20 ਤੇ ਤਕਰੀਬਨ ਤਕਰੀਬਨ ਆ ਹੀ ਜਾਂਦੀ ਹੁੰਦੀ ਹੈ ਵੈਨ। ਪਰ ਇਹਦੇ ਪਾਪਾ ਨੂੰ ਕਹੀਂ ਆ ਪ੍ਰੈਸ ਦਾ ਸਵਿੱਚ ਕੱਢ ਦੇਣ, ਠੀਕ ਹੈ। ਤੇ ਅੱਜ ਮੈਂ ਨਹੀਂ ਟਿਫਨ ਲੈ ਕੇ ਜਾ ਰਹੀ, ਭਾਜੀ ਹੋਰਾਂ ਜਾਣਾ ਬਾਜ਼ਾਰ ਤੇ ਉਹ ਮੈਨੂੰ ਜਾਂਦੇ ਹੋਏ ਟਿਫਨ ਦੇ ਦੇਣਗੇ। ਮੌਸਮ ਬਹੁਤ ਘੈਂਟ ਹੋਇਆ ਪਿਆ ਯਾਰ ਬਾਹਰੇ, ਠੰਡਾ ਠੰਡਾ ਮੌਸਮ ਹੋਇਆ ਪਿਆ ਬਾਹਰੇ। ਬੱਚਾ ਪਾਰਟੀ ਆ ਜਾਓ। ਇਹਨਾਂ ਦੀ ਵੈਨ ਮੇਰੇ ਤੋਂ 5 ਕੁ ਮਿੰਟ ਲੇਟ ਆਉਂਦੀ ਆ।
ਆਈ ਹਾਂਜੀ, ਫਤਿਹ, ਫਤਿਹ, ਫਤਿਹ ਅੱਜ ਬਹੁਤ ਹੈਪੀ ਹੈ, ਹਨਾ?
ਹਾਂਜੀ। ਹਮ।
ਕਿਉਂ? ਕਿਉਂਕਿ ਯੂਨੀਫਾਰਮ ਨਹੀਂ ਪਾ ਕੇ ਜਾਣੀ, ਹਨਾ ਫਤਿਹ?
ਹਮ।
ਊਂ ਊਂ ਕਰੀ ਜਾਂਦੀ ਹੈ ਊਂ। ਹਾਏ ਮੇਰੀ ਚੁੰਨੀ। ਫਤਿਹ, ਤੁਸੀਂ ਸਵੇਰੇ ਸਵੇਰੇ ਪੁੱਠੇ ਪੰਗੇ ਕਿਉਂ ਲੈਂਦੇ ਹੋ? ਫਸ ਜੂਗਾ ਵਿੱਚ ਫਿੰਗਰ ਬੇਟੇ, ਦੇਖ ਲਓ। ਹੈਂ,
ਫਸ ਗਈ ਸੀ ਮੰਮਾ।
ਇੱਧਰ ਦੇਖੋ, ਇੱਧਰ ਦੇਖੋ, ਮਾਸੀ ਦੇ ਪਰਸ ਚੋਂ ਪਰਫਿਊਮ ਵਾਲੀ ਖਾਲੀ ਬੋਤਲ ਨਾਲ ਉਹਨੂੰ ਲੱਗਿਆ ਹੋਇਆ।
ਮੰਮਾ, ਮੰਮਾ ਜੀ, ਮੰਮਾ ਜੀ, ਮੰਮਾ, ਮੰਮਾ। ਬਾਬਾ ਨੇ ਏਦਾਂ ਕੀਤਾ, ਬਾਬਾ ਕੀ ਨਾ ਏਦਾਂ ਏਦਾਂ ਕੀਤਾ।
ਅੱਛਾ ਜੀ, ਵੈਰੀ ਗੁੱਡ। ਦੇਖੋ, ਖਾਲੀ ਬੋਤਲ ਫਿਸ ਫਿਸ ਕਰਨ ਲੱਗੇ ਹੋਏ ਨੇ, ਕੀ ਨਿਕਲੂਗਾ ਇਹਦੇ ਚੋਂ?
ਅਰੇ ਮੈਂ ਵੀ ਆਉਣਾ ਹੈ।
ਯਾਰ ਹੈ ਹੀ ਨਹੀਂ ਯਾਰ। ਇਹ ਇਹ ਜਿਹਾ ਹੋ ਹੈ ਹੀ ਨਹੀਂ ਇਹ ਚ।
ਇਹ ਬੋਟਲ ਮੈਂ ਤਾਂ ਪਰਸ 'ਚ ਰੱਖੀ ਹੋਈ ਹੈ, ਮੈਨੂੰ ਹੋਰ ਮੰਗਵਾਈ ਹੈ ਹੋਰ।
ਹੋਰ ਇੱਕ ਦੋ ਕੁ ਹੋਰ ਮੰਗਾ ਲਓ ਮਾਸੀ, ਪਲੀਜ਼।
ਇਹ ਬਲਿੰਦਰ ਚਾਚੂ ਨੇ ਭੇਜਿਆ ਸੀਗਾ ਤੇ ਇਹਨੂੰ ਮੈਂ ਬੋਟਲ ਨੂੰ ਦੋ ਹੋਰ ਮੰਗਾ ਲਾਂ।
ਹੂੰ।
ਪਰਨੀਤ ਕਹਿੰਦਾ ਮਾਸੀ ਇਕੱਠੇ ਹੀ ਦੋ ਹੋਰ ਮੰਗਵਾ ਲਓ।
ਹੈ ਵੀ 6000 ਦਾ ਪਰਫਿਊਮ, 6 8000 ਦਾ ਪਰਫਿਊਮ
ਨਹੀਂ, ਮੈਂ ਕਿਹਾ ਤਾਂ ਚਾਚੂ ਨੂੰ ਪਹਿਲਾਂ ਹੀ, ਹੈ ਵੀ 8000 ਦਾ ਹੈ। ਮੈਂ ਚਾਚੂ ਨੂੰ ਕਿਹਾ ਸੀਗਾ ਵੀ, ਬਲਵਿੰਦਰ ਨੂੰ ਕਿਹਾ ਸੀਗਾ ਵੀ ਪਰਫਿਊਮ ਖਤਮ ਹੋ ਗਿਆ ਬਲਵਿੰਦਰ, ਇਹਦੇ ਨਾਲ ਤਾਂ ਤੁਸੀਂ ਹੋਰ ਭੇਜ ਦਿਓ।
ਫਾਰਮ, ਬੈਸਟ ਫਾਰਮ, ਉਹਦੇ ਬੈਸਟ ਫਾਰਮ, ਬੈਸਟ ਫਾਰਮ।
ਹੁਣ ਤੇ ਬਲਵਿੰਦਰ ਚਾਚੂ ਆਪ ਹੀ ਆਉਣਗੇ, ਫੇਰ ਹੀ ਲੈ ਕੇ ਆਉਣਗੇ ਪਰਨੀਤ।
ਤੇ ਮਾੜਾ ਜਿਹਾ ਕਰ ਦੋ ਕਿਰਪਾ ਮਾੜੀ ਪਰਫਿਊਮ ਦੇ।
ਹੁਣ ਕੋਰੀਅਰ ਨਹੀਂ ਕਰਨਾ ਹੈਗਾ, ਹੁਣ ਤਾਂ ਉਹ ਆਪ ਹੀ ਲੈ ਕੇ ਆਉਣਗੇ। ਜੋ ਜੋ ਲੈ ਕੇ ਆਉਣਾ ਤੁਸੀਂ ਦੱਸ ਦਿਓ ਸਾਰੇ ਜਣੇ, ਠੀਕ ਹੈ?
ਮੰਮਾ, ਉਹ ਦੇਖੋ, ਉੱਥੇ ਲਿਖ ਰੱਖਿਆ ਬੈਸਟ ਫਾਰਮ।
Bassi farm, best farm.
Best farm ਨਹੀਂ ਹੈਗਾ ਉਹ, ਬਾਸੀ ਫਾਰਮ ਹੈ।
ਬਾਸੀ ਫਾਰਮ। ਇਹ ਹੁੰਦਾ ਕੀ ਹੈ? ਹੁੰਦਾ ਕੀ ਹੈ?
ਬਾਸੀ ਆਪਣੀ ਗੋਤ ਹੈ ਨਾ।
ਨਹੀਂ, ਹੈਗੀ ਹੈਗੀ ਹੈਗੀ।
ਕੀ ਨਹੀਂ ਹੈਗੀ ਹੈ ਨਾ ਫੇਰ।
ਪਤਾ ਕੀ ਨਹੀਂ।
ਲੋ ਜੀ, ਟਾਈਮ ਪੂਰੇ 3 ਵੱਜ ਚੁੱਕੇ ਨੇ ਤੇ ਮੈਂ ਆਣੀ ਹੈ 2:30 ਵਜੇ ਸਕੂਲ ਤੋਂ, ਤੇ ਮੈਂ 2:30 ਵਜੇ ਸਕੂਲ ਤੋਂ ਆ ਕੇ ਆਪਣਾ ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਉਡੀਕ ਰਹੇ ਹਾਂ ਫਤਿਹ ਹੋਰਾਂ ਨੂੰ, ਤੇ ਫਤਿਹ ਹੋਰੀ ਬਸ ਆਉਂਦੇ ਨੇ ਤੇ ਉਹਨਾਂ ਨੂੰ ਚਾਹ ਕੌਫੀ ਦੇ ਕੇ ਉਸ ਤੋਂ ਬਾਅਦ ਮੈਂ ਥੋੜੀ ਰੈਸਟ ਕਰਾਂਗੀ। ਤੇ ਆ ਦੇਖੋ, ਬਾਰਿਸ਼ ਤੋਂ ਬਾਅਦ ਨਾ ਥੋੜੀ ਧੁੱਪ ਜੀ ਲੱਗੀ ਹੈ ਤੇ ਬੂਟੇ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਗ੍ਰੀਨ ਗ੍ਰੀਨ ਜੇ। ਇੱਕ ਆਹ ਜਿਹੜਾ ਬੂਟਾ, ਇਹਨੂੰ ਪਤਾ ਨਹੀਂ ਫੁੱਲ ਪੈਂਦੇ ਨੇ ਪਰ ਨਾਲ ਦੀ ਨਾਲ ਛੇਤੀ ਛੇਤੀ ਝੜ ਵੀ ਜਾਂਦੇ ਨੇ। ਹੁਣ ਮੈਂ ਸਵੇਰੇ ਇੱਕ ਫੁੱਲ ਦੇਖਿਆ ਸੀਗਾ, ਉਹ ਝੜ ਗਿਆ। ਹੁਣ ਆਹ ਦੇਖੋ, ਆਹ ਦੋ ਫੁੱਲ ਫੇਰ ਆਉਣਗੇ, ਪਰ ਪਤਾ ਨਹੀਂ ਕਿਉਂ ਇੰਨੀ ਜਲਦੀ ਝੜ ਜਾਂਦੇ ਨੇ। ਟੱਚ ਵੁੱਡ, ਆਹ ਵਾਲੇ ਪਲਾਂਟ ਵਧੀਆ ਚੱਲੇ ਹੋਏ ਨੇ। ਹੁਣ ਇਹ ਨਹੀਂ ਪਤਾ ਵੀ ਇਹ ਕਦੋਂ ਕੁ ਤੱਕ ਚੱਲਣਗੇ, ਇਹ ਚੱਲੇ ਤੇ ਹੀ ਪਤਾ ਲੱਗੂਗਾ, ਅਦਰਵਾਈਜ਼ ਸਾਡੀ ਮਿੱਟੀ ਇਹੋ ਜਿਹੀ ਹੈ ਕਿ ਸਾਰੇ ਪਲਾਂਟ ਹੈ ਨਾ ਖਰਾਬ ਜਿਹੇ ਹੋ ਜਾਂਦੇ ਨੇ। ਇਹਨੂੰ ਵੀ ਦੇਖੋ ਪਏ ਹੋਏ ਨੇ, ਇਹਨਾਂ ਨੂੰ ਵੀ ਫੁੱਲ ਆਉਣ ਵਾਲੇ ਨੇ ਤੇ ਸਾਡੇ ਦੂਜੇ ਫੁੱਲ ਵੀ ਆਉਣ ਵਾਲੇ ਨੇ, ਸਾਡੇ ਨਿੱਕੇ ਨਿੱਕੇ ਜਿਹੇ ਟਿੰਡੇ। ਮੈਂ ਤਾਂ ਇੰਨੀ ਖੁਸ਼ੀ ਮਨਾਈ, ਇੰਨਾ ਸ਼ੁਕਰ ਕੀਤਾ ਨਾ ਕਿ ਮੌਸਮ ਸੈੱਟ ਹੋਇਆ ਯਾਰ, ਮਰ ਗਏ ਪਸੀਨਾ ਚੋ ਚੋ ਕੇ। ਤੇ ਇੱਕ ਨਾ ਵੀ ਤੇ ਬਾਕੀ ਜਿਹੜੀ ਕੱਲ ਤੀਆਂ ਵਾਲੀ ਵੀਡੀਓ ਸੀਗੀ, ਉਹਦੇ ਵਿੱਚ ਜਿਹੜਾ ਡਾਂਸ ਵਗੈਰਾ, ਗਿੱਧਾ ਵਗੈਰਾ ਜ਼ਿਆਦਾ ਉਹ ਹੈਗਾ ਆ ਦੀਦੀ ਹੁਣਾਂ ਦੇ ਵਲੌਗ 'ਚ, ਅਮਨ ਦੀਦੀ ਤੇ ਸੋਨੂ ਦੀਦੀ ਦੇ ਵਲੌਗ 'ਚ, ਕਿਉਂਕਿ ਮੈਂ ਸੀਗੀ ਬਿਜ਼ੀ, ਕੁਛ ਆਪਣੇ ਫਰੈਂਡਸ ਨਾਲ ਬਿਜ਼ੀ, ਕੁਛ ਮੇਰਾ ਫੋਨ ਪਰਸ 'ਚ ਪਿਆ ਸੀ ਤੇ ਫਿਰ ਨਾਲ ਕੋਈ ਸ਼ੂਟ ਕਰਨ ਵਾਲਾ ਵੀ ਚਾਹੀਦਾ ਹੈ। ਸੋ ਮੈਂ ਕਰਕੇ ਜਿੰਨਾ ਕੁ ਸ਼ੂਟ ਪੋਸੀਬਲ ਸੀਗਾ ਉਹ ਹੋ ਪਾਇਆ, ਫਿਰ ਮੈਂ ਉਹੀ ਕੀਤਾ, ਫਿਰ ਮੈਂ ਜ਼ਿਆਦਾ ਕਰਿਆ ਨਹੀਂ ਹੈਗਾ। ਤੇ ਬਾਕੀ ਕੋਈ ਨਹੀਂ, ਗਿੱਧਾ ਭੰਗੜਾ ਤੁਹਾਨੂੰ ਦੀਦੀ ਹੁਣਾਂ ਦੇ ਵਲੌਗ 'ਚ ਮਿਲੂਗਾ। ਚਲੋ ਜੀ, ਆਪਾਂ ਫਤਿਹ ਹੋਰਾਂ ਨੂੰ ਰਿਸੀਵ ਕਰ ਲਈਏ, ਮੈਨੂੰ ਲੱਗਦਾ ਉਹ ਆ ਗਏ। ਤੇ ਇਸ ਤੋਂ ਬਾਅਦ ਥੋੜੀ ਰੈਸਟ ਕਰਨ ਤੋਂ ਬਾਅਦ ਆਪਾਂ ਜਿਹੜਾ ਰਾਤ ਦਾ ਰੋਟੀ ਪਾਣੀ ਹੈਗਾ ਆ ਉਹਦੀ ਤਿਆਰੀ ਕਰਾਂਗੇ। ਤੇ ਬਸ ਜੀ ਇਹੀ ਆਪਣੀ ਰੂਟੀਨ ਹੁੰਦੀ ਹੈ ਸਾਰੇ ਦਿਨ ਦੀ। ਸਵੇਰੇ ਉੱਠੇ, ਫਰੈਸ਼ ਹੋਏ, ਨਹਾਤੇ ਧੋਤੇ, ਸਵੇਰੇ ਤਾਂ ਦੀਦੀ ਹੁੰਦੇ ਨੇ ਘਰੇ, ਸੋ ਮੈਂ ਇੰਨਾ ਕੰਮ ਕਰਕੇ ਨਹੀਂ ਜਾਂਦੀ ਹੈਗੀ ਤੇ ਨਾਲ ਹੈਲਪਰ ਆ ਜਾਂਦੀ ਹੈ, ਉਹ ਹੈਲਪ ਕਰਾ ਦਿੰਦੀ ਹੈ। ਉਸ ਤੋਂ ਬਾਅਦ ਫਿਰ ਸਕੂਲ ਤੋਂ ਆਉਣ ਤੋਂ ਬਾਅਦ ਦੀ ਸਾਰੀ ਡਿਊਟੀ ਜਿਹੜੀ ਹੈਗੀ ਉਹ ਮੇਰੀ ਹੁੰਦੀ ਹੈ ਰਾਤ ਤੱਕ ਦੀ, ਖਾਣਾ ਪੀਣਾ ਬੱਚਿਆਂ ਦਾ, ਕੱਲੀ ਕੱਲੀ ਚੀਜ਼। ਬਾਕੀ ਕੱਲ੍ਹ ਮੈਂ ਤੁਹਾਨੂੰ ਆਹ ਵਾਲੇ ਵਲੌਗ ਵਿੱਚ ਹੁਣ ਸ਼ਾਮ ਦੀ ਈਵਨਿੰਗ ਵੀ ਥੋੜ੍ਹੀ ਬਹੁਤੀ ਜਿੰਨੀ ਕੁ ਪੋਸੀਬਲ ਸੀਗੀ ਮੈਂ ਦਿਖਾਈ ਹੈ। ਸੋ ਆਸਵਿਕ ਜੀ, ਹੋਪ ਕਿ ਤੁਹਾਨੂੰ ਇਹ ਵਾਲਾ ਵਲੌਗ ਪਸੰਦ ਆਊਗਾ, ਕਿਉਂਕਿ ਮੈਨੂੰ ਬੜੀ ਟੈਨਸ਼ਨ ਸੀਗੀ। ਮੈਂ ਤੁਹਾਨੂੰ ਮੰਡੇ ਨੂੰ ਕਿਹਾ ਸੀਗਾ, ਬਟ ਮੰਡੇ ਨੂੰ ਤੀਆਂ ਵਾਲਾ ਵਲੌਗ ਪਾਉਣਾ ਸੀਗਾ, ਸੋ that's why ਮੈਂ ਪਾ ਨਹੀਂ ਪਾਈ ਤੇ ਅੱਜ ਇਹ ਪਾ ਰਹੀ ਹਾਂ ਵਲੌਗ। ਲਓ ਜੀ, ਜਾਓ ਜੀ। ਚੀਜੀ ਵੀ ਲੈ ਕੇ ਆਏ ਦਾਦੀ, ਚਾਕਲੇਟ, ਚਾਕਲੇਟ ਲੈ ਕੇ ਆਏ ਨੇ। ਅਰੇ ਵਾਓ! ਫਤਿਹ, ਫਤਿਹ, ਓ ਫਤਿਹ, ਫਤਿਹ ਪੁੱਤ, ਦਾਦੀ ਨੇ ਚਾਕਲੇਟ ਵੀ ਲਿਆਂਦੀ ਪੁੱਤ ਤੁਹਾਡੇ ਵਾਸਤੇ। ਫਤਿਹ ਰੁੱਸ ਗਿਆ, ਫਤਿਹ ਵੈਨ ਚ ਲੜ ਕੇ ਆਇਆ।
ਮੂੰਹ ਤਾਂ ਦਿਖਾ ਦੇ ਮੈਨੂੰ।
ਦਿਖਾ ਦੋ ਫਤਿਹ। ਪਿੱਛੇ ਹੋ ਗਿਆ, ਕਰ ਦੋ, ਹੋ ਗਈ, ਕਰ ਦੋ।
ਗਰਮੀ ਅੱਗੇ ਨਹੀਂ ਲੱਗ ਰਹੀ।
ਪਹਿਲਾਂ ਦੱਸਿਆ ਅੱਜ ਸਕੂਲ 'ਚ ਤੁਸੀਂ ਆਹ ਕੀਤਾ ਸੀਗਾ, ਕੀ ਹੋਇਆ ਸਕੂਲ 'ਚ? ਕਹਿੰਦੇ ਫੰਕਸ਼ਨ ਕੀ ਕੀਤਾ ਸੀ ਅੱਜ ਸਾਰਾ ਦਿਨ?
ਵਧੀਆ। ਡਾਂਸ ਕੀਤਾ, ਕੋਈ ਪੜ੍ਹਾਈ ਨਹੀਂ ਕੀਤੀ।
ਐ ਡਰੈਸ ਕੋਈ ਨਹੀਂ ਪਾ ਕੇ ਆਇਆ ਸੀ।
ਅੱਛਾ, ਅੱਜ ਸਾਰਾ ਦਿਨ ਡਾਂਸ ਕੀਤਾ, ਕੋਈ ਪੜ੍ਹਾਈ ਨਹੀਂ ਕੀਤੀ? ਕਿਉਂ?
ਮਜ਼ਾ ਆ ਗਿਆ ਫਿਰ।
ਅੱਛਾ ਜੀ, ਅੱਜ ਇੰਜੋਏ ਕੀਤਾ ਹੈ ਮੇਰੇ ਪੁੱਤ ਨੇ ਪੂਰਾ। ਚਲੋ ਵਧੀਆ, ਚੰਗੀ ਗੱਲ ਹੈ ਫਿਰ ਤਾਂ। ਮੇਰੇ ਪੁੱਤ ਨੇ ਇੰਨੀ ਚਿੱਲ ਮਾਰ ਕੇ ਆਏ ਹੈ, ਇੰਨਾ ਮੇਰਾ ਪੁੱਤ ਸੋਹਣਾ ਸੋਹਣਾ ਬਣ ਕੇ ਆਏ।
ਅੱਜ ਡੋਰੀ ਮੈਂ ਨਹੀਂ ਆਇਆ, ਮੈਂ ਟੈਸਟ ਲੈਣਾ ਸੀ।
ਓ ਕੋਈ ਗੱਲ ਨਹੀਂ, ਕੱਲ ਦੇ ਦਿਓ, ਕੱਲ ਦੇ ਦਿਓ, ਠੀਕ ਹੈ।
ਮੈंने ਕੱਲ।
ਬਲਿੰਦਰ ਨਾ ਆਪਣੀ ਮਹਿੰਦੀ 'ਚ, ਮੇਰੀ ਮਹਿੰਦੀ 'ਚ ਆਪਣਾ ਨਾਮ ਲੱਭਦੇ ਰਹਿ ਗਏ ਨਾ। ਬਲਿੰਦਰ ਨਾ ਮਹਿੰਦੀ 'ਚ ਆਪਣਾ ਨਾਮ ਲੱਭਦੇ ਰਹਿ ਗਏ ਤੇ ਬਲਿੰਦਰ ਦਾ ਨਾਮ ਨਾ ਆਹ ਲਿਖਿਆ ਹੋਇਆ ਸੀਗਾ। ਵੈਸੇ ਤਾਂ ਮੈਂ ਬਲਿੰਦਰ ਨੂੰ ਦਿਖਾਤਾ ਸੀਗਾ, ਮੈਂ ਕਿਹਾ ਚਲ ਮੈਂ ਉਰੇ ਵੀ ਦਿਖਾ ਦੇਵਾਂ। ਤੇ ਬਾਕੀ ਨਾ ਇੱਕ ਮੇਰੇ ਜਸਵੀਰ ਦੀਦੀ ਉਹ ਕਹਿ ਰਹੇ ਸੀਗੇ, ਕਹਿੰਦੇ ਬਹੁਤ ਵਧੀਆ ਸੀਗੀਆਂ ਤੀਆਂ, ਬਟ ਕਹਿੰਦੇ ਵੀ ਚਲੋ ਜਿਹੜੇ ਹਨਾ ਬਾਹਰ ਰਹਿੰਦੇ ਉਹਨਾਂ ਦੀ ਤਾਂ ਚਲੋ ਮਜਬੂਰੀ ਹੈ ਕਿ ਉਹਨਾਂ ਨੂੰ ਬਾਹਰੇ ਰੈਸਟੋਰੈਂਟ ਦੇ ਵਿੱਚ ਹੀ ਤੀਆਂ ਵਗੈਰਾ ਮਨਾਉਣੀਆਂ ਪੈਂਦੀਆਂ ਨੇ। ਪਿੰਡਾਂ 'ਚ ਆਪਣੇ ਕੋਲੇ ਆਪਸ਼ਨ ਹੁੰਦੀ ਹੈ ਵੀ ਚਲੋ ਆਪਾਂ ਪਿੰਡ 'ਚ ਹਨਾ ਜਿੱਦਾਂ ਸਾਂਝੇ ਥਾਂ ਤੇ ਹੁੰਦਾ ਵੀ ਉੱਥੇ ਬੋਹੜ ਥੱਲੇ ਹੋ ਗਿਆ ਜਾਂ ਪਿੱਪਲ ਥੱਲੇ ਵੀ ਬੜੀ ਸੋਹਣੀ ਵਧੀਆ ਉੱਥੇ ਵਧੀਆ ਤਰੀਕੇ ਦੇ ਨਾਲ ਤੀਆਂ ਸੈਲੀਬ੍ਰੇਟ ਕਰਦੇ ਨੇ। ਪਰ ਦੇਖੋ ਸਾਰੇ ਜਾਣੇ ਹੀ, ਸਾਰੇ ਜਾਣੇ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ, ਪਰ ਹੁਣ ਪਿੰਡਾਂ ਦੇ ਵਿੱਚ ਉਹ ਭਾਈਚਾਰਕ ਸਾਂਝ ਜਾਂ ਉਹ ਪਿਆਰ, ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਪਰ ਹੁਣ ਉਹ ਪਹਿਲਾਂ ਵਰਗੀ ਜਿਹੜੀ ਭਾਈਚਾਰਕ ਸਾਂਝ ਸੀ ਨਾ ਜਾਂ ਪਹਿਲਾਂ ਵਰਗਾ ਪਿਆਰ ਸੀ, ਉਹ ਹੁਣ ਬਹੁਤ ਜ਼ਿਆਦਾ ਘਟ ਗਿਆ ਲੋਕਾਂ ਦੇ ਅੰਦਰ, ਬਹੁਤ ਜ਼ਿਆਦਾ ਘਟ ਗਿਆ। ਮੈਂ ਇਹ ਨਹੀਂ ਕਹਿੰਦੀ, ਸਾਡੇ ਦਿਲ 'ਚ ਵੀ ਕਿਸੇ ਵਾਸਤੇ ਘਟਿਆ ਹੋਊਗਾ, ਕਿਸੇ ਹੋਰ ਦੇ ਦਿਲ 'ਚ ਆਪਣੇ ਵਾਸਤੇ ਘਟਿਆ ਹੋਊਗਾ, ਪਰ ਹੁਣ ਉਹ ਮਤਲਬ ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈਗੀ। ਤੇ ਦੇਖੋ ਇਹੋ ਜਿਹੀਆਂ ਚੀਜ਼ਾਂ ਜਾਂ ਇਹੋ ਜਿਹੇ ਤਿਉਹਾਰ ਹੁੰਦੇ ਨੇ ਪਿਆਰ ਦੇ ਹਨਾ, ਵੀ ਮਨ ਦੇ ਚਾਅ ਪੂਰੇ ਕਰਨ ਜਾਣਾ, ਤੇ ਜਦੋਂ ਆਪਾਂ ਨੇ ਇੱਕ ਦੂਸਰੇ ਨੂੰ ਦੇਖ ਕੇ ਖੁਸ਼ ਹੀ ਨਹੀਂ ਹੋਣਾ ਹੈਗਾ ਜਾਂ ਕੁਛ ਵੀ, ਤੇ ਫਿਰ ਉੱਥੇ ਤੁਹਾਨੂੰ ਪਤਾ ਹੀ ਹੈ ਹਨਾ। ਤੇ ਚਲੋ ਜੀ, ਇੰਨੀ ਕੁ ਗੱਲ ਕਹਿਣੀ ਸੀਗੀ ਮੈਂ, ਜ਼ਿਆਦਾ ਤੇ ਚਲੋ ਮੈਂ ਨਹੀਂ ਕਹਿਣਾ ਚਾਹੁੰਦੀ, ਬਟ ਚਲੋ ਉਹ ਦੀਦੀ ਦੀ, ਜਸਵੀਰ ਦੀਦੀ ਦੀ ਗੱਲ ਵੀ ਬਿਲਕੁਲ ਸਹੀ ਸੀਗੀ ਕਿ ਜਿਹੜੀ ਪਿੰਡਾਂ ਦੀ ਸਾਂਝੀ ਥਾਂ ਤੇ ਆਪਾਂ ਜਿਹੜੀਆਂ ਲਾਉਂਦੇ ਆ ਨਾ ਤੀਆਂ, ਉਹ ਸਭ ਤੋਂ ਬੈਸਟ ਹੁੰਦੀਆਂ ਨੇ। ਪਰ ਉਹ ਪਹਿਲਾਂ ਵਾਲੀਆਂ ਹੁਣ ਗੱਲਾਂ ਨਹੀਂ ਰਹੀਆਂ ਹੈਗੀਆਂ। ਕਿਤੇ ਨਾ ਕਿਤੇ ਟਾਈਮ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਚੇਂਜ ਹੋ ਗਿਆ, ਦੁਨੀਆ ਬਹੁਤ ਜ਼ਿਆਦਾ ਚੇਂਜ ਹੋ ਗਈ ਹੈ। ਪਲੀਜ਼ ਮੇਰੇ ਭੈਣ ਭਰਾ ਗੁੱਸਾ ਨਾ ਕਰਿਓ, ਮੈਂ ਜਸਟ ਇੱਕ ਕਾਮਨ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬਾਕੀ ਤੁਸੀਂ ਵੀ ਆਪਣੀ ਰਾਏ ਦਿਓ, ਤੁਹਾਡਾ ਕੀ ਕਹਿਣਾ ਹੈ ਹਨਾ, ਤੁਸੀਂ ਕੀ ਇਸ ਚੀਜ਼ ਬਾਰੇ ਸੋਚਦੇ ਹੋ। ਮੈਂ ਅਜੇ ਬਹੁਤ ਛੋਟੀ ਹਾਂ, ਮੈਨੂੰ ਨਹੀਂ ਇੰਨੀ ਸਮਝ ਹੈਗੀ। ਤੇ ਚਲੋ ਜੀ, ਹੁਣ ਆਪਾਂ ਨੇ ਬਸ ਬੱਚਿਆਂ ਨੂੰ ਦੇਣੀ ਹੈ ਕਾਫੀ ਵਗੈਰਾ ਬਣਾ ਕੇ, ਤੇ ਇਸ ਤੋਂ ਬਾਅਦ ਆਪਾਂ ਨੇ ਕਰਨੀ ਹੈ ਛੋਟੀ ਜੀ ਰੈਸਟ। ਤੇ ਰੈਸਟ ਕਰਨ ਤੋਂ ਬਾਅਦ ਆਪਾਂ ਨੇ ਕਰਨੀ ਹੈ ਰਾਤ ਦੇ ਖਾਣੇ ਪੀਣੇ ਦੀ ਸਾਰੀ ਤਿਆਰੀ, ਜੋ ਵੀ ਸਾਰੇ ਕੰਮਕਾਰ ਹੈਗੇ ਆ। ਇਹ ਪਿੱਛੇ ਫਤਿਹ ਦੀ ਨਾ ਇਹ ਕਾਰਗੁਜ਼ਾਰੀ ਕੀਤੀ ਹੋਈ ਹੈ ਸਾਰੀ, ਇਹ ਫਤਿਹ ਨੇ ਬਣਾਇਆ ਹੋਇਆ ਸਾਰਾ ਕੁਝ, ਪਤਾ ਨਹੀਂ ਕੀ ਘੁੱਗੂ ਘੋੜੇ ਬਣਾਏ ਹੋਏ ਨੇ। ਪਰਨੀਤ ਮੈਨੂੰ ਕਹਿੰਦਾ, ਮਾਸੀ, ਕਹਿੰਦਾ ਆਹ ਦੇਖੋ ਪਿੱਛੇ, ਕਹਿੰਦਾ ਇਹ ਫਤਿਹ ਦੀ ਕਲਾਕ੍ਰਿਤੀ ਹੈ, ਫਤਿਹ ਨੇ ਡਰਾਇੰਗ ਕੀਤੀ ਹੋਈ ਹੈ ਬਹੁਤ ਘੈਂਟ। ਤੈਨੂੰ ਪਤਾ ਵੀ ਹੈਗਾ ਹੈ? ਅੱਜ ਤਾਂ ਨਹੀਂ ਤੁਹਾਡੇ ਕੋਈ ਟੂਰਨਾਮੈਂਟ ਹੈ?
ਅੱਜ ਨਹੀਂ ਸੀਗਾ।
ਅੱਜ ਨਹੀਂ ਸੀਗਾ?
ਬਸ ਫਿਰ ਖਤਮ ਹੋ ਗਏ।
ਖਤਮ ਹੋ ਗਏ। ਤੇ ਕੱਲ ਪਰਨੀਤ ਹੋਰਾਂ ਦਾ ਟੂਰਨਾਮੈਂਟ ਸੀਗਾ, ਤੇ ਬਸ ਹੁਣ ਇਹਨਾਂ ਦੇ ਟੂਰਨਾਮੈਂਟ ਹੋ ਗਏ ਖਤਮ, ਤੇ ਇਧਰੋਂ ਸਾਡਾ ਵਲੌਗ ਵੀ ਹੋ ਗਿਆ ਖਤਮ। ਕੱਲ ਫੇਰ ਤੁਹਾਨੂੰ ਦਵਾਂਗੇ ਆਪਾਂ ਕੋਈ ਨਵਾਂ ਵਲੌਗ ਘੈਂਟ ਜਿਹਾ, ਤੇ ਤਦ ਤੱਕ ਲਈ ਸਾਰੇ ਖੁਸ਼ ਰਹੋ ਤੇ ਹੱਸਦੇ ਵਸਦੇ ਰਹੋ, ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਸਾਡੀਆਂ ਘੈਂਟ ਘੈਂਟ ਜਿਹੜੀਆਂ ਵੀਡੀਓਜ਼ ਹੈਗੀਆਂ ਨੇ, ਮੈਂ ਏਸੀ ਲਾਇਆ ਹੀ ਨਹੀਂ, ਸਾਡੀਆਂ ਘੈਂਟ ਘੈਂਟ ਤੁਹਾਨੂੰ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਮਿਲਦੀਆਂ ਰਹਿਣ।
ਹਾਂ ਯਾਰ,